ਸਸ਼ੀ ਕਾਲ ਜੀ ਤੁਸੀਂ ਦੇਖ ਰਹੇ ਹੋ 24 ਇੰਟੂ 7 ਪੰਜਾਬ ਨਕਾਪੋ ਸ਼ਮਲਾਵਾਲਾ ਨੇ ਹੋਟਲ ਵਿੱਚ ਵੇਟਰ ਦਾ ਕੰਮ ਕਰਦੇ ਪ੍ਰਵਾਸੀ ਤੇ ਕੀਤਾ ਹਮਲਾ ਉਤੇ ਹੀ ਦੱਸਿਆ ਜਾ ਰਿਹਾ ਹੈ ਕਿ ਕਾਂਗੜਾ ਵਾਸੀ ਵਿਵੇਕ ਕੁਮਾਰ ਜੁਹੋਣਾ ਸਿਨੇਮਾ ਸਟਰੀਟ ਗੁਰਦਾਸਪੁਰ ਵਿੱਚ ਰਹਿੰਦਾ ਹੈ ਮਿਹਰचंद ਰੋਡ ਤੇ ਸਥਿਤ ਇੱਕ ਹੋਟਲ ਵਿੱਚ ਵੇਟਰ ਦਾ ਕੰਮ ਕਰਦਾ ਹੈ ਤੇ ਹਮਲਾ ਹੋਇਆ ਹੈ ਕਰੀਬ 4-5 ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਹੋਟਲ ਦੇ ਬਾਹਰ ਕێਰ ਲਿਆ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਹਮਲਾਵਾਰ ਬਿਨਾਂ ਕਿਸੇ ਰਹਿਮ ਦੇ ਪੀੜ ਦੇ ਇੱਕ ਲੱਤ ਤੇ ਵਾਰ ਕਰਦੇ ਰਹੇ ਜਿਸ ਕਾਰਨ ਉਸ ਦੀ ਲੱਤ ਇੱਕ ਪਾਸੇ ਲਟਕ ਗਈ ਉਸ ਨੇ ਚੀਕਣਾ ਸ਼ੁਰੂ ਕਰ ਦਿੱਤਾ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋ ਗਏ ਪਰ ਉਹਦੋਂ ਤੱਕ ਹਮਲਾਵਾਰੋਂ ਫਿਰ ਫਰਾਰ ਹੋ ਗਏ ਸੀ ਮੌਕੇ ਤੇ ਮੌਜੂਦ ਲੋਕਾਂ ਨੇ ਪੁਲਿਸ ਕੰਟਰੋਲ ਰੂਮ ਤੇ ਫੋਨ ਕਰਕੇ ਪੁਲਿਸ ਨੂੰ ਸੂਚਿਤ ਕੀਤਾ ਜਿਸ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਪੀੜਤ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਪੀੜਤ ਨੇ ਹਮਲਾਵਾਰਾਂ ਦੀ ਪਛਾਣ ਕਰ ਲਈ ਹੈ ਜਿਸ ਦੇ ਆਧਾਰ ਤੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਗੱਲਬਾਤ ਕੁਝ ਨਹੀਂ ਹੋਈ ਮੈਂ ਤਾਂ ਬਈ ਸੋ ਰੋਡ ਤੇ ਸੈਰ ਕਰ ਰਿਹਾ ਸੀਗਾ ਮੈਂ ਆਇਆ ਤਾਂ ਦੇਖਿਆ ਮੈਂ ਰੋਡ ਤੇ ਸੈਰ ਐਕਸੀਡੈਂਟ ਵੈਰਾ ਹੋਇਆ ਕੁਝ ਤੋ ਜਦੋਂ ਬਈ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ 'ਚ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨੇ ਪਹਿਲਾਂ ਇਹਨੇ ਸ਼ਾਇਦ ਤਰ੍ਹਾਂ ਹੋਟਲ ਰੈਂਟ 'ਚ ਲਿਆ ਹੋਇਆ ਸੀ ਇਕੱਠਿਆਂ ਲਿਆ ਹੋਇਆ ਸੀ ਸ਼ਾਇਦ ਇਹਨੇ ਪਹਿਲਾਂ ਹੀ ਲੱਗ ਠੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਇਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭਾਈ ਨੇ ਹੁਣ ਉਸ ਤੋਂ ਬਾਅਦ ਇਹਨੇ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਕੋ ਹੋ ਗਿਆ ਮੈਂ ਹੋਟਲ ਤੇ ਨਹੀਂ ਆੜੇ ਛੋਟੇ ਬਰੇਦ ਨੇ ਜੋ ਮੇਰੇ ਲਈ ਹੋਈ ਸੀ ਤੇ ਮੈਂ ਮਹੀਨੇ ਤੋਂ ਹੋਟਲ ਤੇ ਨਹੀਂ ਆ ਰਿਹਾ ਇਹਦੇ ਨਾਮ ਤੇ ਵੇਕ ਸਮਾਂ ਚੱਲਦਾ ਸਮਾਂ ਚੱਲਦਾ ਬੇਟੀ ਕਿ ਕਿਨੇ ਕੰਦੇ ਜਿਹਨਾਂ ਨੂੰ ਲਾਇਆ ਸੀ ਮੈਨੂੰ ਭਾਈ ਰੋੜ ਤੇ ਜੋ ਸੁਣਿਆ ਮੈਂ ਇੱਥੇ ਗੱਲੀ ਦੇ ਚੱਕੇ ਲਾ ਰਿਹਾ ਹੈਗੇ ਮੈਨੂੰ ਜੋ ਰੋੜ ਤੇ ਸੁਣਿਆ ਕਿ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਅੰਦਰੋਂ ਲੈ ਕੇ ਚਿੱਤ ਕੇ ਇਹ ਮੈਨੂੰ ਨਹੀਂ ਭਾਈ ਪਤਾ ਇਹ ਹੁਣ ਉਹੀ ਜਾਣਦਾ ਕਿ ਮੈਂ ਮੋਕੇ ਤੇ ਹੈ ਨਹੀਂ ਸੀ ਭਾਈ ਇੱਥੇ ਯਾਰ ਵਗੈਰਾ ਵੀ ਗਈ ਹੋਣਾ ਕੋਈ ਸੋਚੀ ਹੈ ਕਿ ਦਸਤਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ ਕੁਛ ਸੀਸੀਰੀ ਵਗੈਰਾ ਦਾ ਗੱਡਾ ਤੇ ਇੱਥੇ ਸੀਸੀਰੀ ਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ ਜੇ ਕੋਈ ਅੰਦਰ ਗੱਲ ਹੋਏ ਉਹ ਤੇ ਆ ਜੇਗੀ ਜੇ ਕੋਈ ਬਾਹਰ ਹੋ ਵੀ ਫਿਰ ਭਾਈ ਉਹ ਤੇ ਆਸ ਨਹੀਂ ਸਟਾਰਕ ਨੇ ਵੀ ਰੋੜ ਤੇ ਇਥੇ ਮੁੰਡਾ ਮਲਾ ਜ ਉਹਨਾਂ ਸਿਆਰ ਕੰਡੇ ਗਲੀ ਦੇ ਵਿੱਚ ਘੁੰਮ ਕੇ ਅਗਲੀ ਗਲੀ ਆਉਂਦੇ ਆ ਇਥੇ ਮੋੜ ਤੇ ਇਹ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ ਤੋ ਜਦੋਂ ਅੱਗੇ ਦੇਖਿਆ ਤੇ ਮੈਂ ਕਿਹ ਕੋਈ ਬੰਦਾ ਆਪਣਾ ਨਹੀਂ ਉਹ ਵੇਖਿਆ ਜੇ ਗੇਹੀ ਲੰਮੇ ਪਏ ਹੋਇਆ ਸੁਪਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚੀ ਦਿੱਤੀ ਪੁਲਿਸ ਬਣਾ 108 ਤੇ ਫੋਨ ਕੀਤਾ ਹੈ ਉਥੇ ਕੰਟਰੋਲ ਰੂਮ ਤੇ ਖੁਦ ਫੋਨ ਕੀਤਾ ਨਹੀਂ ਆ ਗਿਆ ਮਲਾਜਨ ਮਲਾਜਨ ਦੋ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਕਿ ਜੋ ਦੇ ਵਾਈਫ ਦੇ ਬੰਨਾਂ ਤੇ ਹੋਏਗੇ ਉਹਦੇ ਘਰ ਵੀ ਦੋ ਚਾਰੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲੇ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਅਧਿਕਾਰੀ ਵੀ ਆਇਆ ਜਾਂ ਕੱ ਇਹ ਤਾਂ ਸਰਕਾਰ ਨੂੰ ਸੁਲਿਭਾਜੀ ਭੇਜਿਆ ਕਿ ਉਹ ਮਤਲਬ ਪਾਰਟੀ ਦਾ ਕੰਮ ਹੈ ਜੀ ਜੀ ਉਹ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਜਿਹੜੇ ਨੂੰ ਸੋਚਿਆ ਕਿ ਕਿਦਾਂ ਕਦੇ ਕੰਮ ਤੇ ਮਾੜਾ ਨਾ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਭਾਈ ਹੈ ਹੀ ਨਹੀਂ ਨਾ ਗੁੰਡਾ ਕਰਦੇ ਇੰਨੀ ਵੱਡੀ ਸ਼ਹਿਰ ਵਿੱਚ ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਹੇ ਭੈਣਗੇ ਨਹੀਂ ਕੋਈ ਜੇ ਕੋਈ ਗੱਲ ਕਰਦੀ ਤੇਰੀ ਕੋਈ ਗੱਲ ਬਈ ਉਹਦੇ ਖਿਲਾਫ ਤਰਕਾਸ਼ੀ ਉਠਾਣੀ ਜਿਉਂਦੇ ਦੋ ਚਪੇੜਾ ਮਾਰ ਲੂ ਕੋਈ ਲੱਤਾਂ ਮਚ ਟੁੱਟ ਕੇ ਬਾਹਰ ਹੀ ਕਰਦਾ ਉਹ ਟੱਪਰ ਦੇ ਭਾਈ ਗਿਆ ਨਾ ਉਹਦੇ ਉਹਨੇ ਜੋ ਕਮਾਉਣਾ ਉਹੀ ਖਾਣਾ ਭਾਜੀ ਬਿਲ ਮੇਰੇ ਹੁੰਦਾ ਬੰਦਾ जख्मी ਉਹਨੇ ਕਹੇ ਪੰਜੇ ਬੰਦੇ ਆਏ ਨੇ ਮੈਨੂੰ ਅੰਦਰੋਂ ਕੀ ਖੜਿਆ ਡਰਾੜ ਉਹਨੂੰ ਕੋ ਤਿੰਨ ਤਣ ਫੁੱਟ ਦੀ ਡਰਾੜ ਸੀ ਉਹਨੇ ਮਿਲ ਮੁੱਢੇ ਮੇਰਾ ਵੜਿਆ ਵਾ ਫਿਰ ਮੇਰੇ ਲੱਤਾਂ ਤੇ ਮਾਰਿਆ ਵਾ ਤੇ ਮਾਰ ਕੇ ਐਕਟਰ ਤੇ ਆਏ ਦੂਜਲ ਮੰਦਿਰ ਤੇ ਸ਼ੇਰ ਪੰਦੀ ਗਿੰਚੀ ਦਾ ਸਰਜਰੀਆ ਜੋ ਮੈਨੂੰ ਪਾ ਲਗਾਵਾ ਤੇ ਉਹਰੇ ਕਰਦੇ ਸਾਰਾ ਪਾਦਾ ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੀ ਜਬ ਮਾਰੀ ਜਣਾਂ ਦਾ ਅੰਦਰੋਂ ਕੀਸ਼ੇ ਦਿੰਦਾ ਤੇ ਕੋਈ ਜਾਣ ਦਿੰਦਾ ਕਿ ਇਹਨੇ ਕੁਝ ਕੱਚਕੜਾ ਹੀ ਨਾ ਆ ਹੀ ਵੀ ਆਈ ਸੀ

ਜਿਹਦਾ ਜਿਹਦਾ ਮਾਰੀ ਜਿਹਦਾ ਛੜਿਆ ਉਹਨੇ ਡਰਾਟ ਮਾਰੀ ਨਹੀਂ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨਹੀਂ ਨੇਰ ਕਰਤੀ ਪਈ ਜੀ ਦਿਨੇ ਦੇ ਪਹਿਲੇ ਕੰਮ ਹੋਇਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਉੱਪਰ ਲਗਾ ਝਾੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਡਰਾਟ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਚਾਹਤਾ ਵਾ ਜੋ ਵੀ ਅਗਲੇ ਆਏ ਉਹਨੂੰ ਪੁਲਿਸ ਨੇ ਜੋ ਵੀ ਕਾਰਵਾਈ ਕੀਤੀ ਹੋएगी ਕਿਹੜੀ ਜਗ੍ਹਾ ਕਿਹੜੀ ਬੱਜੀ ਇਹ ਆਪਣੇ ਸੰਗੋਪਾ ਰੋਡ ਵੱਜਦਾ ਜੀ ਇਹ ਚੱਲ ਗਿਆ ਚੱਲ ਮੇਰੇ ਦਾ ਪਛਾਈ ਹੈ ਜੀ ਮੇਰ ਚੰਦ ਰੋਡ ਜਾ ਕੇ ਅੰਮੀ ਬੰਦੇ ਦਾ ਪਛਾਈ ਜੀ ਤੁਹਾਨੂੰ ਕੋਈ ਕੀ ਵੀ ਪਤਾ ਲੱਗੇ ਤੁਹ ਉਹ ਸਾਡਾ ਕਿਨੇ ਇੱਕ ਕਿਨੇ जख्मी ਹੋਏ ਮੁੜੇ ਇੱਕ ਕੋਈ ਕੋਈ ਹੋਇਆ ਦੂਜੇ ਪਤਾ ਹੀ ਕੋਈ ਨਹੀਂ ਮੁੜਿਆ ਕਿਨੇ ਨਹੀਂ ਆ ਜੀ ਪੈ ਲੱਗ ਗਿਆ ਮੁੜਾ जख्मी ਕਿੰਨਾ ਕਿ ਜਖਮੀ ਹੋਇਆ ਜੀ ਲੱਤ ਤੇ ਛੱਟ ਲੱਗੀ ਉਹਦਾ ਮਲਤ ਆ ਗਿਆ ਹਸਪਤਲ ਗਿਆ ਕਿੱਥੇ ਮੁੜਾ ਹਸਪਤਲ ਪਚਾਪਾ